ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਏ ਦੱਸਦੇ ਕਿ ਸੀਐਮ ਮਾਨ ਨੇ ਕਿਹਾ ਕਿ ਪੰਜਾਬ ਦੇ ਮਹਿਲਾਵਾਂ ਨੂੰ 1000 ਰੁਪਏ ਦੇਣਾ ਸੀ ਪਰ ਹੁਣ 1000 ਰੁਪਏ ਦੀ ਥਾਂ 1100 ਰੁਪਏ ਦਮਗੇ ਤਾਂ ਸੀਐਮ ਮਾਨ ਹੋਰਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਏ ਉਹਨਾਂ ਨੇ ਕਿਹਾ ਕਿ ਜੇਕਰ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਇੱਕ ਵਾਰ ਪੈਸੇ ਆਉਣੇ ਸ਼ੁਰੂ ਹੋ ਗਏ ਫਿਰ ਉਹ ਬੰਦ ਨਹੀਂ ਹੋਣੇ ਤਾਂ ਸੀਐਮ ਮਾਨ ਹੋਰਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਏ ਸੀਐਮ ਮਾਨ ਨੇ ਜਿਹੜੀ 1000 ਰੁਪਏ ਵਾਲੀ ਗਰੰਟੀ ਦਿੱਤੀ ਸੀ ਉਸ ਉੱਤੇ सीएम मानदा ਵੱਡਾ ਬਿਆਨ ਸਾਹਮਣੇ ਆਇਆ ਏ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮਹਿਲਾਵਾਂ ਨੂੰ 1000 ਰੁਪਇਆ ਦੇਣਾ ਸੀ ਪਰ ਹੁਣ 1000 ਦੀ ਥਾਂ 1100 ਰੁਪਇਆ ਦਵਾਂਗੇ ਸੀਐਮ ਮਾਨ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਏ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਜਲਦ 1000 ਦੀ ਥਾਂ ਹੁਣ 1100 ਰੁਪਏ ਦਵਾਂਗੇ 21% ਸੀ ਜਦੋਂ ਸਰਕਾਰ ਸੰਭਾਲੀ ਸੀ ਖੇਤਾਂ ਦਾ ਨਹਿਰੀ ਪਾਣੀ ਜਿਹੜਾ ਪਹੁੰਚਦਾ ਸੀਗਾ ਖੇਤਾਂ 'ਚ 21% 62 ਤੇ ਆ ਗਏ 70 ਤੇ ਜਾਊਗਾ ਹੁਣ ਵੀਰੋ 14 ਲੱਖ ਟਿਊਬਵੈਲ ਹੈ 14 ਲੱਖ ਟਿਊਬਵੈਲ ਹੈ ਉਹਦੇ ਚੋਂ ਜੇ 70% ਤੇ ਪਹੁੰਚਦੇ ਆ 5 ਲੱਖ ਦੇ ਕਰੀਬ ਬੰਦ ਹੋ ਜਾਣਗੇ ਟਿਊਬਵੈਲ ਕਿਉਂਕਿ ਨਹਿਰੀ ਪਾਣੀ ਆ ਜੂਗਾ 18000 ਕਰੋੜ ਰੁਪਏ ਦੀ ਸਬਸਿਡੀ ਦਿਨਾ ਝੋਨੇ ਤੇ ਜਿਹੜੀ ਬਿਜਲੀ ਦਿੰਨੇ ਆ ਆਪਾਂ ਮੁਫਤ ਪਿੰਡਾਂ 'ਚ 18 14 ਲੱਖ 14 14 ਲੱਖ ਤੂੰ ਪਹਿਲਾਂ ਤੇ 18000 ਕਰੋੜ ਦੀ ਸਬਸਿਡੀ ਹੈ ਜੇ 5 ਲੱਖ ਟੂਬਲ ਬੰਦ ਹੋ ਗਿਆ ਤਾਂ ਆਪਣੇ ਕੋਲੇ 6 ਤੋਂ 7000 ਕਰੋੜ ਬਚ ਜੂਗਾ 18 ਚੋਂ ਤੇ 5500 ਦਾ ਬਜਟ ਹੈ 1 ਸਾਲ ਦਾ ਤੇ ਬਚੂਗਾ 6 ਤੋਂ 7000 ਖਰਚਣਾ 5500 ਉਹ ਸਕੀਮ ਬਸ ਮੇਰੀਆਂ ਉਂਗਲਾਂ ਤੇ ਪਈ ਹੈ ਪੂਰਾ ਖੱਕਾ ਕਰੀ ਜੰਨੇ ਆ ਤਿਆਰ ਮਾਵਾ ਭੈਣਾਂ ਨੂੰ ਜਿਹੜਾ 1000 ਰੁਪਇਆ ਦੇਣਾ ਸੀ ਦਊਂਗਾ ਵੀ 1100 ਨਾਲਿਓ ਜੇ ਮੈਂ ਉਹੀ ਬੱਲੇ ਬੱਲੇ ਕਰਾਉਣ ਵਾਸਤੇ ਸ਼ੁਰੂ ਕਰਨਾ ਹੁੰਦਾ ਮੈਂ 2 ਮਹੀਨੇ ਪਹਿਲਾਂ ਬੋਟਰ ਤੋਂ ਸ਼ੁਰੂ ਕਰ ਦਿੰਦਾ ਸਕੀਮ ਬੋਟਰ ਤੋਂ 2 ਮਹੀਨੇ ਬਾਅਦ ਬੰਦ ਕਰ ਦਿੰਦੇ ਜਿਵੇਂ ਇਹ ਕਰਦੇ ਰਹੇ ਨੇ ਪਹਿਲਾਂ ਨਾ ਜਦੋਂ ਕੇਰਾ ਸ਼ੁਰੂ ਹੋ ਗਿਆ ਨਾ ਪੈਸਾ ਆਉਣਾ ਫਿਰ ਬੰਦ ਨਹੀਂ ਹੋਣਾ ਬਿਜਲੀ ਦੇ ਬਿੱਲ ਵਾਂਗੂ ਚੀਰੋ ਹੀ ਆਊਗਾ ਉਧਰੋਂ ਫਿਰ 1100 ਆਉਗੇ ਆਊਗਾ ਬਿਊਰੋ ਰਿਪੋਰਟ ਦਿਸ਼ਾਪਲੇਟ ਨਿਊਜ਼ ਦੇ ਨਾਲ ਧੰਨ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ ਦੱਸਦੇ ਕਿ ਸੀਐਮ ਮਾਨ ਨੇ ਕਿਹਾ ਕਿ ਪੰਜਾਬ ਦੇ ਮਹਿਲਾਵਾਂ ਨੂੰ 1000 ਰੁਪਏ ਦੇਣਾ ਸੀ ਪਰ ਹੁਣ 1000 ਰੁਪਏ ਦੀ ਥਾਂ 1100 ਰੁਪਏ ਦਮ ਅਗੇ ਤਾਂ ਸੀਐਮ ਆਨ ਹੋਰਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਏ ਉਹਨਾਂ ਨੇ ਕਿਹਾ ਕਿ ਜੇਕਰ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਇੱਕ ਵਾਰ ਪੈਸੇ ਆਉਣੇ ਸ਼ੁਰੂ ਹੋ ਗਏ ਫਿਰ ਉਹ ਬੰਦ ਨਹੀਂ ਹੋਣੇ ਤਾਂ ਸੀਐਮ ਆਨ ਹੋਰਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਏ ਸੀਐਮ ਆਨ ਨੇ ਜਿਹੜੀ 1000 ਰੁਪਏ ਵਾਲੀ ਗਰੰਟੀ ਦਿੱਤੀ ਸੀ ਉਸ ਉੱਤੇ ਸੀਐਮ ਆਨ ਦਾ ਵੱਡਾ ਬਿਆਨ ਸਾਹਮਣੇ ਆਇਆ ਏ ਉਹਨਾਂ ਨੇ ਕਿਹਾ ਕਿ ਪੰਜਾਬ ਦੀਆਂ ਮਹਿਲਾਵਾਂ ਨੂੰ 1000 ਰੁਪਏ ਦੇਣਾ ਸੀ ਪਰ ਹੁਣ 1000 ਦੀ ਥਾਂ 1100 ਰੁਪਏ ਦਮ ਸੀਮਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਜਲਦ ਹਜ਼ਾਰ ਦੀ ਥਾਂ ਹੁਣ 1100 ਰੁਪਏ ਦਵਾਂਗੇ 21% ਸੀ ਜਦੋਂ ਸਰਕਾਰ ਸੰਭਾਲੀ ਸੀ ਖੇਤਾਂ ਦਾ ਨਹਿਰੀ ਪਾਣੀ ਜਿਹੜਾ ਪਹੁੰਚ ਰਿਹਾ ਸੀਗਾ ਖੇਤਾਂ 'ਚ 21% 62 ਤੇ ਆ ਗਏ 70 ਤੇ ਜਾਊਗਾ ਹੁਣ ਵੀਰੋ ਸਾਢੇ 14 ਲੱਖ ਟਿਊਬਵੈਲ ਹੈ ਸਾਢੇ 14 ਲੱਖ ਟਿਊਬਵੈਲ ਹੈ ਉਹਦੇ 'ਚੋਂ जो सत्तर प्रसेंट तक पहुंचते हैं पांच लाख के करीब बंद हो जाएंगे ट्यूबवैल क्योंकि नहरी पानी आजुगा अठारह हजार करोड़ रुपए की सबसिडी दिना झोने तीडी बिजली दिखा आप मुफ्त पिंड अठारह चौदह लख चौदह साढ़े चौदह लख ट्यूबवैल है तो अठारह हजार करोड़ की सबसिडी है जे पांच लख ट्यूबवैल बंद हो गया तो अपने को छे तो सत हजार करोड़ बचूगा चो ਤੇ 5500 ਦਾ ਬਜਟ ਹੈ 1 ਸਾਲ ਦਾ ਤੇ ਬਚੂਗਾ 6 ਤੋਂ 7000 ਖਰਚਣਾ ਹੈ 5500 ਉਸ ਸਕੀਮ ਬਸ ਮੇਰੀਆਂ ਉਂਗਲਾਂ ਤੇ ਪਈ ਹੈ ਪੂਰਾ ਖਾਕਾ ਕਰੀ ਜੰਨੇ ਆ ਤਿਆਰ ਮਾਵਾ ਭੈਣਾਂ ਨੂੰ ਜਿਹੜਾ 1000 ਰੁਪਇਆ ਦੇਣਾ ਸੀ ਦਊਂਗਾ ਵੀ 1100 ਨਾਲੋਂ ਜੇ ਮੈਂ ਉਹੀ ਬੱਲੇ ਬੱਲੇ ਕਰਾਉਣ ਵਾਸਤੇ ਸ਼ੁਰੂ ਕਰਨਾ ਹੁੰਦਾ ਮੈਂ 2 ਮਹੀਨੇ ਪਹਿਲਾਂ ਬੋਟਰ ਤੋਂ ਸ਼ੁਰੂ ਕਰ ਦਿੰਦਾ ਸਕੀਮ ਬੋਟਰ ਤੋਂ 2 ਮਹੀਨੇ ਬਾਅਦ ਬੰਦ ਕਰ ਦਿੰਦੇ ਜਿਵੇਂ ਇਹ ਕਰਦੇ ਰਹੇ ਦੇ ਪਹਿਲਾਂ ਨਾ ਜਦੋਂ ਕੇਰਾ ਸ਼ੁਰੂ ਹੋ ਗਿਆ ਨਾ ਪੈਸਾ ਆਉਣਾ ਫਿਰ ਬੰਦ ਨਹੀਂ ਹੋਣਾ ਬਿਜਲੀ ਦੇ ਬਿੱਲ ਵਾਂਗੂ ਚੀਰੋ ਹੀ ਆਊਗਾ ਉਧਰੋਂ ਫਿਰ 1100 ਆਉਗਈ ਆਊਗਾ ਬਿਊਰੋ ਰਿਪੋਰਟ ਡਿਸੈਪਟਿਡ ਨਿਊਜ਼ ਦੇ ਨਾਲ ਧੰਨਵਾਦ